ਜਿਸ ਤਰ੍ਹਾਂ ਸਿਆਣੇ ਕਹਿੰਦੇ ਨੇ ਕਿ ਬਦ ਨਾਲੋਂ ਬਦਨਾਮ ਬੁਰਾ, ਕੈਦੋਂ ਬਦਨਾਮ ਹੋ ਚੁੱਕਾ ਹੈ, ਉਹ ਝੂਠ ਬੋਲਦਾ ਹੈ, ਉਹ ਨਸ਼ੇ ਪੱਤੇ ਕਰਦਾ ਹੈ, ਇਸ ਕਰਕੇ ਉੱਤੇ ਜਿਹੜਾ ਚੂਚਕ ਆ ਉਹ ਵਿਸ਼ਵਾਸ ਨਹੀਂ ਕਰਦਾ ਵੀ ਜਿਹੜੀਆਂ ਵੀ ਹੀਰ ਦੇ ਉੱਤੇ ਇਲਜ਼ਾਮ ਲਾ ਰਿਹਾ ਇਹ ਸੱਚੇ ਹੋਣਗੇ। ਪਰ ਕਿਉਂਕਿ ਕੈਦੋਂ ਸਭ ਕੁਝ ਆਪਣੇ ਸਾਹਮਣੇ ਅੱਖੀਂ ਵੇਖਿਆ ਹੈ ਤੇ ਇਸ ਲਈ ਉਹ ਦਾਅਵਾ ਕਰਦਾ ਹੈ ਕਿ ਇਹ ਗੱਲ ਬਿਲਕੁਲ ਝੂਠੀ ਨਹੀਂ। ਤੇ ਉਸ ਤੋਂ ਬਾਅਦ ਉਹ ਬੜੇ ਤਸੱਲੀ ਦੇ ਨਾਲ ਕੈਦੋ ਨੂੰ ਕਹਿੰਦਾ ਹੈ ਕਿ ਜੇ ਝੂਠ ਹੋਇਆ ਤਾਂ ਜੋ ਤੈਨੂੰ ਠੀਕ ਲੱਗੇਗਾ ਉਹ ਮੇਰੇ ਨਾਲ ਕਰੀਂ। ਤਾਂ ਕੈਦੋ ਇਸ ਨਜ਼ਰੀਏ ਤੋਂ ਚੂਚਕ ਨੂੰ ਜਵਾਬ ਦਿੰਦਾ ਹੈ। ਹੋਵੇ ਚੂਚਕਾ ਝੂਠ ਤਾਂ ਰੱਬ ਜਾਮਨ, ਪਕੜ ਘਰਾਂ ਤੋਂ ਕੱਢਣਾ ਬਾਹਰ ਮੈਨੂੰ। ਕੁਫਰ ਤੋਲਣਾ ਕੰਮ ਨਾ ਫਕਰਾਂ ਦਾ, ਕਿਧਰੇ ਦਏਗਾ ਕੋਈ ਨਾ ਠਾਹਰ ਮੈਨੂੰ। ਹੱਥ ਜੋੜ ਜੇ ਵਾਸਤੇ ਨਾ ਪਾਉਂਦਾ, ਨੱਢੀ ਦੇਣਾ ਸੀ ਜਾਨ ਤੋਂ ਮਾਰ ਮੈਨੂੰ। ਇੱਕੋ ਭਲਾ ਭਰਾ ਦਾ ਮੰਗਦਾ ਹਾਂ, ਕੋਈ ਗੱਲ ਨਾ ਹੋਰ ਦਰਕਾਰ ਮੈਨੂੰ, ਕੋਈ ਗੱਲ ਨਾ ਹੋਰ ਦਰਕਾਰ ਮੈਨੂੰ।